ਪੰਜਾਬ ਸਰਕਾਰ ਨਸ਼ਿਆਂ ਦੀ ਦਲਦਲ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ ਵੱਡੇ ਉਪਰਾਲੇ ਕਰ ਰਹੀ ਹੈ। ਦੇਖੋ ਜਦੋਂ ਬੱਚਿਆਂ ਨੂੰ ਤੁਸੀਂ ਖੇਡਾਂ ਨਾਲ ਜੋੜ ਲੈਂਦੇ ਹੋ ਤਾਂ ਆਪਣੇ ਆਪ ਨਸ਼ੇ ਤੋਂ ਦੂਰ ਹੋ ਜਾਂਦੇ ਨੇ ਮੈਂ ਸਮਝਦਾ ਸਾਡੇ ਸ੍ਰੀ ਸੱਜਣ ਸਿੰਘ ਚੀਮਾ ਜੀ ਦੀ ਬਹੁਤ ਵੱਡੀ ਹਿੰਮਤ ਹੈ ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਬੱਚਿਆਂ ਨੂੰ ਖੇਡਾਂ ਨਾਲ ਜੋੜਿਆ ਉਹਦੇ ਨਾਲ ਆਪਣੇ ਆਪ ਨਸ਼ੇ ਭੱਜ ਜਾਂਦੇ ਨੇ ਔਰ ਆਪਣੀ ਸਿਹਤ ਪ੍ਰਤੀ ਬੱਚੇ ਆਪਣੇ ਆਪ ਜਾਗਰੂਕ ਹੋ ਜਾਂਦੇ ਨੇ ਮੰਡੀਆਂ ਹੋਰ ਨਵੇਂ ਜਿੱਦਾਂ ਉਹ ਵਿਸ਼ੇ ਕਰਦੇ ਜਿਹੜਾ ਵਿਸ਼ੇ ਚ ਚੱਲਦਾ ਦੇਖੋ ਮੈਂ ਤਾਂ ਜਿਸ ਦਿਨ ਦਾ ਚੇਅਰਮੈਨ ਬਣਿਆ ਮੈਂ ਤਾਂ ਉਸੇ ਦਿਨ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ ਨੂੰ ਬੱਚਿਆਂ ਦੇ ਪਲੇਗਰਾਉਂਡ ਵਾਸਤੇ ਆਕਸੀਜਨ ਚ ਪ੍ਰੋਵਾਈਡ ਕਰਾਤਾ ਇਸ ਤੋਂ ਪਹਿਲਾਂ ਅਸੀਂ ਮਲੋਟ ਦੇ ਵਿੱਚ ਬਾਸਕਟਬਾਲ ਦਾ ਉਦਘਾਟਨ ਕੀਤਾ ਹੈ ਸ੍ਰੀ ਮੁਕਸਰ ਸਾਹਿਬ ਦੇ ਵਿੱਚ ਟੈਨਿਸ ਦਾ ਉਦਘਾਟਨ ਕੀਤਾ ਹੈ ਰਾਮਪੁਰਾ ਫੂਲ ਦੇ ਵਿੱਚ ਸਕੇਟਿੰਗ ਦਾ ਚੱਲ ਰਿਹਾ ਹੈ ਕ੍ਰਿਕਟ ਦੇ ਮੈਦਾਨ ਬਹੁਤ ਜਗ੍ਹਾ ਚੱਲ ਰਹੇ ਨੇ ਸੋ ਸਾਡਾ ਤਾਂ ਔਰਲਾ ਹੌਲੀ ਹੌਲੀ ਅਸੀਂ ਸ਼ੁਰੂਆਤ ਕੀਤੀ ਹੈ ਅੱਜ ਤੋਂ ਪਹਿਲਾਂ ਕਦੇ ਗਰਾਊਂਡਾਂ ਨੂੰ ਛੱਡਾਂ ਨੂੰ ਜਿਹੜੇ ਸਿਰਫ ਡੇਢ ਮਹੀਨੇ ਹਾਰੀ ਡੇਢ ਮਹੀਨੇ ਸੌਣੀ ਵਰਤੋਂ ਚਾਹੁੰਦੇ ਸੀਗੇ 9 ਮਹੀਨੇ ਕਿਸੇ ਨੇ ਧਿਆਨ ਨਹੀਂ ਦਿੱਤਾ ਸੀ ਅਸੀਂ ਪਹਿਲੀ ਵਾਰੀ ਸਾਰੇ ਛੱਡਾਂ ਨੂੰ ਲੋਕਾਂ ਦੀ ਸੇਵਾ ਵਾਸਤੇ ਵਰਤ ਰਹੇ ਹਾਂ ਫ੍ਰੀ ਆਫ ਕਾਸਟ ਔਰ ਆਬ ਸੀਜ਼ਨ ਦੇ ਵਿੱਚ ਅਸੀਂ ਇਹਨਾਂ ਛੱਡਾਂ ਨੂੰ ਕੱਲੇ ਖੇਡਾਂ ਵਾਸਤੇ ਨਹੀਂ ਸਮਾਜਿਕ ਫੰਕਸ਼ਨਾਂ ਵਾਸਤੇ ਵੀ ਬਹੁਤ ਸਸਤੇ ਰੇਟਾਂ ਦੇ 15000 ਰੁਪਏ ਪਾਰ ਦੇ ਦੇ ਉੱਤੇ ਅਸੀਂ ਦੇ ਰਿਹਾ ਹਾਂ ਕਿਉਂਕਿ ਕੋਈ ਵੀ ਮਰਜ ਪੈਸ 3 3.5 4 ਲੱਖ ਤੋਂ ਘੱਟ ਨਹੀਂ ਮਿਲਦਾ ਅਸੀਂ ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ ਇਹ ਕੀਤਾ ਹੈ ਕਿ ਸਾਰਿਆਂ ਨੂੰ ਯੂਟਿਲਾਈਜ਼ ਕੀਤਾ ਜਾਵੇ ਔਰ ਮੰਡੀ ਬੋਰਡ ਦੀ ਆਮਦਨ ਵੀ ਪਾਵੇ ਲੋਕਾਂ ਨੂੰ ਵੀ ਫਾਇਦਾ ਹੋਵੇਗਾ ਜੀ। ਯਾਤਰੀ ਜਵਾਨੀ ਨੂੰ ਕਿੰਨਾ ਡਫਾਇਦਾ ਹੋਵੇਗਾ ਇਸ ਨੂੰ। ਹਾਂਜੀ। ਯਾਤਰੀ ਜਵਾਨੀ ਨੂੰ ਕਿੰਨਾ ਡਫਾਇਦਾ ਹੋਵੇਗਾ? ਪੰਜਾਬ ਦੀ ਜਵਾਨੀ ਨੂੰ ਤਾਂ ਬਹੁਤ ਫਾਇਦਾ ਹੈ ਕਿਉਂਕਿ ਸਾਡੇ ਬੱਚੇ ਗਲੀਆਂ 'ਚ ਕ੍ਰਿਕਟ ਖੇਡਦੇ ਨੇ। ਜੇ ਉਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ ਤਾਂ ਉਹਦੇ ਨਾਲ ਖੇਡ ਪਰਫੁੱਲਤਾ ਵੀ ਹੋਊਗੀ ਔਰ ਬੱਚਿਆਂ ਨੂੰ ਖੇਡਣ 'ਚ ਵੀ ਆਨੰਦ ਆਊਗਾ। ਔਰ ਬੱਚੇ ਗਲੀਆਂ 'ਚੋਂ ਨਿਕਲ ਕੇ ਜੇ ਨੈਸ਼ਨਲ ਲੈਵਲ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ ਜੇ ਉਹਨਾਂ ਨੂੰ ਪ੍ਰੋਪਰ ਮੈਦਾਨ ਮਿਲ ਜਾਂਦੇ ਨੇ ਪ੍ਰੋਪਰ ਕੋਚਿੰਗ ਮਿਲ ਜਾਂਦੀ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ ਤਕਰੀਬਨ 800 ਤੋਂ ਵੱਧ ਵਲੰਟੀਅਰ ਕੋਚਸ ਨੇ ਅਪਰੋਚ ਕੀਤਾ ਕਿ ਅਸੀਂ ਬੱਚਾ ਨੂੰ ਫ੍ਰੀ ਆਫ ਕਾਸਟ ਸਿੱਖਿਆ ਦਵਾਂਗੇ ਖੇਡਾਂ ਪ੍ਰਤੀ ਇਹ ਸ਼ੁਰੂਆਤ ਹੈ ਬਹੁਤ ਵਧੀਆ ਸ਼ੁਰੂਆਤ ਹੋਈ ਹੈ ਅੱਜ ਦੀ ਜਮਾਨਤ ਹੋਈ ਹੈ ਕਿ ਦੇਖੋ ਕੇਜਰੀਵਾਲ ਸਾਹਿਬ ਨੂੰ ਜਿਹੜਾ ਝੂਠੇ ਕੇਸਾਂ ਚ ਫਸਾਇਆ ਹੋਇਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਦੇ ਜਿਹੜੇ ਦੋਸ਼ ਨੇ ਨਾ ਹੋ ਸਾਬਤ ਹੋਣੇ ਨੇ ਨਾ ਉਹਨਾਂ ਦੇ ਕੋਈ ਬੇਸ ਹੈ ਸਿਰਫ ਸਿਆਸੀ ਕਾਰਨਾ ਕਰਕੇ ਉਹਨਾਂ ਨੂੰ ਹਰਿਆਣੇ ਦੀ ਚੋਣ ਤੋਂ ਰੋਕਣ ਵਾਸਤੇ ਪਹਿਲਾਂ ਪੰਜਾਬ ਦੇ ਵਿੱਚ ਪਾਰਲੀਮੈਂਟ ਚੋਣਾਂ ਤੋਂ ਰੋਕਣ ਵਾਸਤੇ ਝੂਠੇ ਕੇਸਾਂ 'ਚ ਫਸਾਇਆ ਹੋਇਆ ਔਰ ਸਾਰੇ 1 ਵਾਈ 1 ਬਾਹਰ ਆ ਰਹੇ ਨੇ ਔਰ ਇਹ ਕੇਸਾਂ ਦੇ ਵਿੱਚ ਵੀ ਸਾਰੇ ਪੂਰੀ ਤਰ੍ਹਾਂ ਭਰੀ ਹੋਣਗੇ ਔਰ ਜਿਹੜੇ ਧੱਕੇ ਕਰਦੇ ਨੇ ਉਹਨਾਂ ਦੇ ਮੂੰਹ ਤੇ ਚਪੇੜ ਵੱਜੂ ਦੇਖੋ ਮਨ ਦੇ ਵਿੱਚ ਕਾਫੀ ਦਿਨਾਂ ਤੋਂ ਸੀਗਾ ਕਿ ਇਹ ਸੋਚਿਆ ਕਿ ਦੋ ਕੁ ਮਹੀਨੇ ਵਰਤੀ ਜਾਂਦੀ ਸਾਲ 'ਚ ਮੰਡੀ ਦੇ ਜਿੰਨੇ ਵੀ ਛੱਡ ਨੇ ਉਸ ਤੋਂ ਬਾਅਦ ਇਹ ਵਿਰਾਨ ਪੈ ਰਹਿੰਦੇ ਨੇ ਆਵਾਰਾ ਪਸ਼ੂ ਗੰਦ ਸਮਾਜ ਵਿਰੋਧੀ ਅੰਸਰ ਜਿਹੜੇ ਨੇ ਇੱਥੇ ਡੇਰੇ ਲਾ ਕੇ ਬਹਿ ਜਾਂਦੇ ਸੀਗੇ ਗੰਦ ਪਿਆ ਰਹਿੰਦਾ ਸੀਗਾ ਮੇਰੇ ਦਿਮਾਗ 'ਚ ਆ ਕਿਉਂ ਨਾ ਇਹਨੂੰ ਇੱਕ ਇੰਡੋਰ ਸਟੇਡੀਅਮ ਦੇ ਤੌਰ ਤੇ ਵਰਤਿਆ ਜਾਵੇ ਅੱਜ ਤੁਹਾਡੇ ਸਾਹਮਣੇ ਹੈ ਅਸੀਂ ਇੱਥੇ ਇੱਕ ਬੈਡਮਿੰਟਨ ਦੀ ਕੋਰਟ ਬਣਾਵਾਂਗੇ ਬਾਸਕਟਬਾਲ ਦੀ ਬਣ ਗਈ ਹੈ ਔਰ ਲਾਈਟਾਂ ਲੱਗੀਆਂ ਨੇ ਛੱਡ ਹੈ ਇਦੇ ਵਿੱਚ ਨਾ ਤੇ ਮੀਂਹ ਦਾ ਕੋਈ ਹੈਗਾ ਕਿ ਅਸਰ ਨਾ ਠੰਡ ਦੇ ਵਿੱਚ ਵੀ ਗਰਮੀ ਦੇ ਵਿੱਚ ਵੀ ਇੱਥੇ ਸਾਰਾ ਸਾਲ ਜਿਹੜੀ ਹੈ ਪ੍ਰੈਕਟਿਸ ਹੋ ਸਕਦੀ ਹੈ ਤੇ ਮੈਂ ਇੱਥੇ ਕਹਿਣਾ ਚਾਹੁੰਦਾ ਲੋਕਾਂ ਨੂੰ ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ ਨਸ਼ੇ ਨਹੀਂ ਬੰਦ ਹੋਣੇ ਜਿੰਨਾ ਚਿਰ ਉਹਦੀ ਡਿਮਾਂਡ ਖਤਮ ਨਹੀਂ ਹੁੰਦੀ ਤੇ ਡਿਮਾਂਡ ਕਿਦਾਂ ਖਤਮ ਹੋਣੀ ਹੈ ਜਦੋਂ ਇਹੀ ਬੱਚਿਆਂ ਨੂੰ ਜਵਾਨੀ ਨੂੰ ਗਰਾਊਂਡਾਂ 'ਚ ਲੈ ਜਾਂਦਾ ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਇਹ ਕਈ ਜਗ੍ਹਾ ਮੈਂ ਅਜਮਾਇਆ ਔਰ ਮੇਰਾ ਪਿੰਡ ਵੀ ਇਸੇ ਤਰ੍ਹਾਂ ਹੀ ਆ ਤੇ ਤੁਸੀਂ ਵੀ ਖੇਡ ਦੇ ਦੇਖੇ ਨੇ ਬਿਲਕੁਲ ਨਸ਼ਾ ਮੁਕਤ ਹੋ ਗਿਆ ਔਰ ਜਵਾਨੀ ਜਿਹੜੀ ਹੈ ਉਸ ਤੇ ਰਾਇ ਪੈ ਗਈ ਹੈ ਦੂਸਰਾ ਫਾਇਦਾ ਮੈਂ ਇਹ ਕਹਿਣਾ ਵਾਂ ਅੱਜ ਸਾਡੇ ਬੱਚੇ ਜਿਹੜੇ ਨੇ ਜਦੋਂ CRP BSF ਹੋਰ ਨਾ ਫੋਰਸਸ ਤੇ ਜਾਂਦੇ ਨੇ 95% ਤੱਕ ਬੱਚੇ ਜਿਹੜੇ ਨੇ ਉਹ ਫਿਜ਼ੀਕਲ ਟੈਸਟ ਵਿੱਚ ਫੇਲ ਹੋ ਜਾਂਦੇ ਨੇ ਮੈਂ ਕਹਿਣਾ ਜੇ ਘੱਟ ਤੋਂ ਘੱਟ ਵੀ ਫਾਇਦਾ ਹੋਵੇ ਜਿਹੜਾ ਇੱਥੇ ਬੱਚਾ ਗਰਾਊਂਡ 'ਤੇ ਆ ਜਾਂਦਾ ਉਹ ਇਹਨਾਂ ਫੋਰਸਸ ਦੇ ਵਿੱਚ ਫਿਜ਼ੀਕਲ ਟੈਸਟ ਵੀ ਬੜੇ ਆਰਾਮ ਨਾਲ ਕਰ ਲੂਗਾ ਦੂਸਰਾ ਮੈਂ ਆਪਣੇ ਪਿੰਡ ਦੀ ਵੀ ਮਿਸਾਲ ਦੱਸਦਾ ਐਸ ਗਰਾਉਂਡ ਤੇ ਤੁਸੀਂ ਇੱਕ 6 ਮਹੀਨੇ ਸਾਲ ਲਾ ਲੋ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਲਈ ਪੜ੍ਹਾਈ ਜਿਹੜੀ ਹੈ ਤੁਹਾਡੀ ਫ੍ਰੀ ਹੋ ਜਾਂਦੀ ਹੈ ਕਿਉਂਕਿ ਹੋਸਟਲ ਫ੍ਰੀ ਖਾਣਾ ਪੀਣਾ ਮਾਪ ਉਹ ਕਿਉਂ ਹੁੰਦਾ ਕਿਉਂਕਿ ਸਪੋਰਟਸਮੈਨ ਨੂੰ ਇਹ ਸਹੂਲਤਾਂ ਜਿਹੜੀਆਂ ਨੇ ਆਮ ਕਾਲਜ ਯੂਨੀਵਰਸਿਟੀ ਸਕੂਲ ਜਿਹੜੀਆਂ ਉਹ ਦਿੰਦੇ ਨੇ ਸੋ ਇਹਦੇ ਇੱਕ ਫਾਇਦੇ ਨਹੀਂ ਆ ਪਤਾ ਹੀ ਨਹੀਂ ਕਿੰਨੇ ਕ ਫਾਇਦੇ ਨੇ ਔਰ ਮੈਂ ਮੇਰੀ ਸੋਚ ਆ ਆਪਣੇ ਹਲਕੇ ਦੇ ਵਿੱਚ ਅਲੱਗ-ਅਲੱਗ ਗੇਮਾਂ ਦੇ ਅਲੱਗ-ਅਲੱਗ ਜਿਹੜੇ ਛੱਡਾ ਉਹਨਾਂ ਦੇ ਵਿੱਚ ਅਸੀਂ ਸੈਂਟਰ ਖੋਲਣੇ ਨੇ ਤਾਂ ਕਿ ਇੱਕ ਜਿਹੜੀ ਹੈ ਇੱਕ ਕਲਚਰ ਬਣ ਜਾਏ ਇੱਕ ਹਨੇਰੀ ਆ ਜਾਏ ਲੋਕ ਜਿਹੜੇ ਨੇ ਬੱਚੇ ਇਹਨੂੰ ਇੱਥੇ ਗਰਾਉਂਡਾਂ 'ਚ ਭੇਜਣ ਬੱਚੇ ਮੋਬਾਈਲ ਤੋਂ ਬਚਣਗੇ ਬੱਚੇ ਹੋਰ ਮਾੜੇ ਕੰਮਾਂ ਤੋਂ ਬਚਣਗੇ ਔਰ ਚੰਗੀ ਸਿਹਤ ਬਣੇਗੀ ਮੈਂ ਤਾਂ ਇਹ ਵੀ ਕਹਿਣਾ ਸੀਨੀਅਰ ਜਿਹੜੇ ਸਿਟੀਜ਼ਨ ਨੇ ਉਹ ਵੀ ਆਉਣ ਇੱਥੇ ਬੈਡਮਿੰਟਨ ਖੇਡ ਕੇ ਜਾਣ ਔਰ ਵਾਕ ਕਰਕੇ ਜਾਣ ਡਾਕਟਰਾਂ ਤੋਂ ਜਾਣ ਛੁੱਟ ਜੂਗੀ ਦਵਾਈਆਂ ਤੋਂ ਜਾਣ ਛੁੱਟ ਜੂਗੀ ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਲੋਕ ਖਾਦਾ ਲੈਣ ਸੋ ਇਹ ਬਹੁਤ ਵੱਡੀ ਸ਼ੁਰੂਆਤ ਹੈ ਉਦਾਂ ਇਸ ਤਰ੍ਹਾਂ ਦਾ ਸਟੇਡੀਅਮ ਜੇ ਬਣਾਣਾ ਹੋਵੇ ਤਾਂ 1 ਕਰੋੜ ਰੁਪਿਆ ਸਾਨੂੰ ਚਾਹੀਦਾ ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਮੇਰਾ ਟੋਟਲ ਇੱਥੇ 12000 ਰੁਪਿਆ ਲੱਗਾ ਔਰ 12000 ਦੇ ਵਿੱਚ ਤੁਸੀਂ ਦੇਖੋ ਇੱਕ ਨੈਸ਼ਨਲ ਲੈਵਲ ਦਾ ਜਿੱਦਾਂ ਸਟੇਡੀਅਮ ਹੁੰਦਾ ਉਦਾਂ ਦਾ ਸਟੇਡੀਅਮ ਇੱਥੇ ਤੁਹਾਨੂੰ ਦਿੱਖ ਮਿਲ ਰਹੀ ਹੈ ਜੀ ਸੋ ਇਸੇ ਤਰ੍ਹਾਂ ਦੂਜੇ ਛੱਡਾਂ ਨੂੰ ਵੀ ਅਸੀਂ ਵਰਤਾਂਗੇ ਬਹੁਤ ਬਹੁਤ ਧੰਨਵਾਦ ਜਿਹਨੂੰ ਨਸ਼ਾ ਭਜਾਊ ਕੇਂਦਰ ਦਾ ਨਾਂ ਕਿਹਾ ਜਾਂਦਾ ਅਸੀਂ ਨਸ਼ਾ ਭਜਾਊ ਕੇਂਦਰ ਜਿਹੜਾ ਇੱਥੇ ਆ ਜਾਂਦਾ ਨਸ਼ਾ ਪੱਛੂਦਾ ਨਸ਼ਾ ਛਡਾਊ ਕੇਂਦਰ ਦੀ ਜਗ੍ਹਾ ਆਪਾਂ ਨਸ਼ਾ ਭਜਾਊ ਕੇਂਦਰ ਇਦਾਂ ਦੇ ਬਣਾਣੇ ਨੇ ਪੰਜਾਬ ਦੇ ਵਿੱਚ ਤਾਂ ਕਿ ਨਸ਼ਾ ਤੋਂ ਜਿਹੜੀ ਹੈ ਉਹ ਸਾਡਾ ਪੰਜਾਬ ਜਿਹੜਾ ਬਚ ਜਾਵੇ ਆ ਸਲੋਗਨ ਵੀ ਮੈਂ ਦਿੱਤੇ ਨੇ ਇਸ ਤਰ੍ਹਾਂ ਦੇ ਆਓ ਆਪਣੇ ਬੱਚਿਆਂ ਨੂੰ ਖੇਡ ਮੈਦਾਨਾਂ ਚ ਲੈ ਜਾਈਏ ਨਸ਼ਿਆਂ ਦੀ ਜੜ ਕੁੱਟ ਪੰਜਾਬੋਂ ਪਹਿਲਾਂ ਵਰਗੀ ਸ਼ਾਨ ਬਣਾਈਏ ਉਧਰ ਲਿਖਿਆ ਚੱਲ ਉੱਠ ਪੰਜਾਬ ਪੰਜਾਬ ਸਾਂ ਚੱਲ ਉਠ ਸੰਭਲ ਪੰਜਾਬ ਸਿਆਂ ਤੈਨੂੰ ਤੰਦਰੁਸਤ ਬਨਾਈਏ ਅਸੀਂ ਇਹ ਸ਼ੁਰੂਆਤ ਕੀਤੀ ਹੈ ਸੋ ਤਾਂ ਹੀ ਬਣੂਗਾ ਜੇ ਸਾਰੀ ਸੰਗਤ ਦਾ ਐਨਆਰਆਈ ਭਰਾਵਾਂ ਦਾ ਸਹਿਯੋਗ ਮਿਲੇਗਾ ਤੇ ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ ਜਿਹੜੇ ਹਰ ਇਦਾਂ ਦੇ ਕੰਮ ਦੇ ਵਿੱਚ ਚੰਗੇ ਕੰਮ ਦੇ ਵਿੱਚ ਮੇਰੇ ਨਾਲ ਅੱਗੇ ਲੰਘ ਕੇ ਸਾਰਾ ਇਹ ਕੰਮ ਸੰਭਾਲਦੇ ਨੇ ਸਾਰੀ ਟੀਮ ਦਾ ਮੇਰੇ ਸਾਰੇ ਵਲੰਟੀਅਰ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز